ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਆਪਾਂ ਆਏ ਤੇ ਬਈ ਬਾਈਪਾਸ ਲੰਗਰ ਪਾ ਖਾਂਦੇ ਆ ਤੇ ਅੰਕਲਾਂ ਨੇ ਲੰਗਰ ਲਾਇਆ ਹੋਇਆ ਤਾਂ ਸ਼ਹੀਦੀ ਜੋੜ ਮੇਲਾ ਚੱਲ ਰਿਹਾ, ਜੋ ਕਿ ਦੋ ਸਾਹਿਬਜ਼ਾਦੇ ਕਰਕੇ। ਤੇ ਅੱਜ ਠੰਡ ਵੀ ਬਾਹਲੀ ਤੀ ਤੇ ਲੱਗਿਆ ਇਧਰ ਅੰਕਲ ਨਹੀਂ ਚੱਲ ਰਹੇ। ਆ ਗਿਆ ਅੰਕਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿੱਦਾਂ ਜੀ? ਵਧੀਆ ਲੱਗਿਆ ਲੰਗਰ?
ਹਾਂ ਯਾਰ, ਕਿਰਪਾ ਮਹਾਰਾਜ ਦੀ, ਸਾਹਿਬਜ਼ਾਦੇ ਦੀ ਸ਼ਹੀਦੀ ਜੋੜ ਮੇਲੇ ਦੀ।
ਹਾਂਜੀ ਹਾਂ।
ਕਿਰਪਾ ਸਾਹਿਬਜ਼ਾਦਿਆਂ ਦੀ ਬਹੁਤ ਬਹੁਤ।
ਤੇ ਮੈਂ ਕਿਹਾ ਚੱਲ ਜਾ ਆਈਏ।
ਨਾ ਨਾ, ਬਹੁਤ ਜ਼ਰੂਰੀ ਹੈ ਜੀ।
ਹਾਂਜੀ ਹਾਂ।
ਹੋਰ ਪੰਚੇ ਤੇਰੀ ਡਿਊਟੀ।
ਕੋਈ ਘਾਟ ਵਾਧ ਤਾਂ ਨਹੀਂ?
ਨਾ ਨਾ, ਕਿਰਪਾ ਗੁਰੂ ਘਰ ਦੀ।
ਦੱਸ ਦੇ ਜੀ।
ਬਹੁਤ ਸਾਹਿਬ ਮੌਜਾਂ।
ਤੇ ਬਾਕੀ ਇੱਧਰ ਲੱਗੇ। ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲੰਗਰ ਲਾਇਆ ਬਈ ਸਿੰਘਾਂ ਸ਼ਹੀਦਾਂ ਦੀ ਕਰਕੇ ਜੀ। ਸਤਿ ਸ੍ਰੀ ਅਕਾਲ ਜੀ। ਖੁਰਚਣਾ ਐਨ ਚੰਗੀ ਤਰ੍ਹਾਂ ਚੱਲਦਾ।
ਲਾਓ ਜੀ, ਲਾਓ ਚੰਗੀ ਤਰ੍ਹਾਂ।
ਉੱਧਰ ਵੀ ਲੱਗਾ, ਪਿੰਡ ਵੀ ਲੱਗੇ ਹੋਏ ਤੇ ਕਰਨ ਗਜਰੇਲਾ। ਉੱਧਰ ਬੈਠੇ ਆ ਇੱਕ ਇੱਧਰ, ਉੱਧਰ ਬੀਬੀਆਂ ਬੈਠੀਆਂ ਬਈ।
ਬਿੱਟੂ ਬਾਈ, ਇਹ ਬਹੁਤ ਸੇਵਾ ਕਰਦਾ, ਇਹ ਗਊਆਂ ਦੀ ਬਹੁਤ ਸੇਵਾ ਕਰਦਾ।
ਹਾਂਜੀ ਆ। ਤੇ ਬਈ ਬ੍ਰੈਡ ਚਲਾਏ ਹੋਏ ਨੇ, ਪਕੌੜੇ ਤੇ ਦੁਪਹਿਰ ਨੂੰ ਲੰਗਰ।
ਉਹ ਆ ਜਾ ਹੁਣ।
ਤੇ ਉਹ ਦਿਖਾਉਂਦੇ, ਇੱਧਰ ਆ ਗਏ ਇੱਕ ਅੰਕਲ।
ਤੈਨੂੰ ਭੇਜਣਾ ਬਾਹਰ ਅਗਲੇ ਜਨਮ ਚ।
ਆ ਗਿਆ ਅੰਕਲ ਇੱਕ।
ਕਢਾਈ।
ਇੱਧਰ ਚੱਲਦਾ ਵੀ ਕੰਮ। ਇੱਧਰ ਬੈਠੇ ਜੋਦੇ ਅੰਕਲ ਜੀ ਸਾਰੇ ਜਣੇ। ਇੱਧਰ ਚੱਲਦੇ ਬਾਪੂ ਨੇ। ਇੱਧਰ ਜਾ ਕੇ ਆਨੇ ਬਾਈ ਆਪਾਂ। ਤੇ ਆ ਬੈਠੇ ਇੱਧਰ ਲੱਗਿਆ ਹੋਇਆ ਬਾਈ, ਸੇਵਾ ਚੱਲਦੀ ਬਾਈ ਸਾਰਿਆਂ ਦੀ। ਤੇ ਆਪਾਂ ਦਿਖਾਉਂਦੇ ਆ ਇੱਧਰ ਆ, ਇੱਧਰ ਐਂਟਰੀ। ਹਾਂਜੀ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ। ਹਾਂਜੀ ਹਾਂ। ਹੋਰ ਠੀਕ ਹੈ ਜੀ?
ਹਰ ਸਾਲ ਮਨਾਉਂਦੇ ਆ।
ਹਾਂਜੀ, ਹਰ ਸਾਲ ਹੀ। ਤੇ ਆਪਣਾ ਵੀ ਲਾਇਆ ਤੇ ਲੰਗਰ ਹੀ ਐਤਕੀ।
ਹਾਂ, ਲੰਗਰ ਹੀ ਹੈ ਪੁੱਤਰ।
ਹਾਂਜੀ ਹਾਂ।
ਗੁਰੂ ਨਾਨਕ ਦਾ ਲੰਗਰ ਹੈ, ਸਾਡਾ ਨਹੀਂ ਇਹ।
ਗੁਰੂ ਨਾਨਕ ਦੇਵ ਜੀ ਦਾ ਲੰਗਰ ਹੈ।
ਉਹਦਾ ਹੀ ਹੈ।
ਹਾਂਜੀ ਹਾਂ।
ਜੋ ਕੁਛ ਹੈ ਨਾ, ਉਹਦਾ ਹੀ ਹੈ।
ਕਹਿੰਦੇ ਨਹੀਂ ਤੇ ਤੇਰਾ ਹੀ ਤੇਰਾ ਉਹ ਆ।
ਉਹਦਾ ਹੀ ਹੈ ਸਭ ਕੁਛ।
ਹਾਂਜੀ ਹਾਂ। ਤੇ ਬਾਕੀ ਇੱਧਰ ਭਾਂਡਿਆਂ ਦੀ ਸੇਵਾ ਬਾਈ। ਇੱਧਰ ਆ ਅੰਕਲਾਂ ਦਾ ਡੈਕ ਖੜਾ। ਤੇ ਇੱਧਰ ਆ ਬਾਈ ਚਾਹ ਦੀ ਸੇਵਾ। ਤੇ ਇੱਧਰ ਭਾਂਡੇ ਦੀ ਸੇਵਾ ਤੇ ਉੱਧਰ ਚਾਹ ਦੀ ਸੇਵਾ। ਇੱਧਰ ਬਾਈ ਚਾਹ ਦੀ ਸੇਵਾ ਤੇ ਉੱਧਰ ਚੱਲਦਾ ਬਾਈ। ਅਰਦਾਸ ਹੋਣ ਲੱਗੀ ਬਾਬਾ ਜੀ ਦੀ।
ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਸਹਾਇ, ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਹੁਕਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਬ੍ਰਹਮ ਗੁਰੂ ਤੇ ਅਮਰਦਾਸ ਰਾਮਦਾਸ ਆਏ। ਅਰਜਨ ਹਰਗੋਬਿੰਦੋ ਸਿਮਰੋ ਸ੍ਰੀ ਗੁਰੂ ਨਾਨਕ ਦੇਵ ਬਹਾਦਰ ਸਿਮਰਿਐ ਘਰ ਉਪਜਿਆ ਆਵੈ, ਭਾਈ ਭਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੰਤ ਮਹਾਰਾਜ ਦੀ ਸਹਾਇ, ਮਹਾਂਪੁਰਸ਼ਾਂ ਪਿਆਰ ਤੇ
ਵਾਹਿਗੁਰੂ।
ਆਪਣੇ ਤੇ ਸਾਡੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਥਾਂ ਜਾਂਦੇ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਸਮੁੱਚਿਆਂ ਕੀਤਾ ਜਿਨ੍ਹਾਂ ਪਿਆਰਿਆਂ ਪਿਆਰਿਆਂ ਦੀ ਗੁੱਟ ਤੇ ਕਮਾਈ ਦਾ ਤੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਪੁਰਾਤਨ ਸਰਬੱਤ ਖਾਲਸਾ ਦੇ ਸਰਬੱਤ ਸ਼ਹੀਦਾਂ ਸਿੰਘਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤਰ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਕਿ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਵਾਹਿਗੁਰੂ। ਹੇ ਨਿਮਾਣਿਓ ਕੇ ਮਾਣ ਸਤਿਗੁਰ ਜੀ, ਨਿਤਾਣਿਓ ਕੇ ਤਾਣ ਸਤਿਗੁਰ ਜੀ, ਲੋਕ ਕੀ ਓਟ ਮੈਂ ਗਰੀਬ ਨਿਵਾਜ। ਧੰਨ ਧੰਨ ਸਤਿਗੁਰੂ ਨਾਨਕ ਦੇਵ ਧੰਨ ਨਾਨਕ ਦੇਵ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਜੀਆਂ ਕੇ ਹਜ਼ੂਰ ਨਿਮਰਤਾ ਸਹਿਤ ਅਰਦਾਸ ਬੇਨਤੀ ਬੇਨਤੀ ਪ੍ਰਾਰਥਨਾ ਨਿਵੇਦਨ ਹੈ। ਮਹਾਰਾਜ ਜੀ, ਸੇਵਾ ਸੇਵਾ ਜੋ ਲੜੈ ਵੀਰ ਸੇਵੇ ਕਬਹੂ ਨਾ ਚਾਲੈ ਖੇਤ ਤੇ ਮਹਾਵਾਕ ਅਨੁਸਾਰ ਧੰਨ ਧੰਨ ਬਾਬਾ ਹਰੀ ਸਿੰਘ ਜੀ ਧੰਨ ਧੰਨ ਆਪ ਜੀ ਦੇ ਸਰਬੱਤ ਸੇਵਾਦਾਰ ਸੰਗਤਾਂ ਦੇ ਵੱਲੋਂ ਆਪਣੇ ਵਾਲੇ ਭੰਡਾਰੇ ਦੇ ਵਿੱਚੋਂ ਖੁੱਲ੍ਹ ਕੇ ਲੰਗਰ ਤਿਆਰ ਕਰਕੇ ਰਹਿੰਦੇ ਸੰਗਤਾਂ ਵਾਸਤੇ ਤਿਆਰ ਹੋਏ। ਆਪ ਜੀ ਕਿਰਪਾ ਕਰੋ, ਅੰਨੇਕ ਪ੍ਰਕਾਰ ਭੋਜਨ ਭੋਗੀਏ, ਬਹੁਤ ਇੱਜ਼ਤ ਵਿਚਾਏ। ਕਰੀ ਪਾਕ ਕਰ ਸੋਚ ਸਦਾ ਹੁਕਮ ਭੋਗ ਹਰਿ ਰਾਏ। ਭੋਗ ਲੱਗਿਆ ਪ੍ਰਸਾਦ। ਆਪ ਜੀ ਦੀ ਨਿਮਰਤਾ ਦੀ ਸੇਵਾ ਦੀ ਆਗਿਆ ਬਖਸ਼ਿਸ਼ ਕਰਨੀ, ਸਤਿਗੁਰ ਜੀ ਕਿਰਪਾ ਕਰਿਓ। ਭੰਡਾਰੇ ਸਰਵਣ ਕਰਨੇ, ਆਪ ਜੀ ਸਰਵਣ ਕਰਨੇ, ਚੜ੍ਹਦੀਆਂ ਕਲਾਂ ਬਖਸ਼ਣੀਆਂ, ਨਿੱਤ ਭਾਵਨਾ ਦੀਆਂ ਸੇਵਾਦਾਰ ਜਥਾ ਮਹਾਂਪੁਰਸ਼ਾਂ ਦੀਆਂ ਯਾਦਾਂ ਪੂਰੀਆਂ ਕਰਨੀਆਂ, ਸ਼ੁੱਧ ਭਾਵਨਾ ਨਾਲ ਪੂਰੀਆਂ ਕਰਨੀਆਂ, ਮਹਾਂਪੁਰਸ਼ਾਂ ਦੀ ਯਾਦ।
ਸੇਵਾਦਾਰਾਂ ਦੀ ਸੇਵਾ ਭਾਵ ਪਾਏ ਲੇਖੇ ਪਾਉਣੀ, ਭੰਡਾਰੇ ਭਰਪੂਰ ਕਰਨੇ, ਮਾਲਕ ਨੂੰ ਜਗਦੀਪ ਕਰਨੇ, ਆਪ ਧੰਨ ਵਾਧੇ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਚੜ੍ਹਦੀਆਂ ਕਲਾਂ, ਹਰ ਮੈਦਾਨੇ ਫਤਿਹ ਬਖਸ਼ੀ ਭੱਜ ਕੇ ਆਪਣੇ ਦਰ ਘਰ ਦੇ ਵਿੱਚ ਜੀ ਕਿਰਪਾ ਕਰੋ ਸਤਿਗੁਰੂ ਜੀ। ਆਪ ਜੀ ਪਾਵਨ ਪਵਿੱਤਰ ਲੰਗਰ ਸਮੂਹ ਸੰਗਤਾਂ ਨੂੰ ਛਕਣ ਦੀ ਆਗਿਆ ਬਖਸ਼ਿਸ਼ ਕਰਨੀ, ਕਿਰਪਾ ਕਰਨੀ, ਦਰਗਾਹੀ ਰਸਤਾ ਬਖਸ਼ਾ ਭੇਜ ਜਾਣਾ। ਆਪ ਜੀ ਕਾ ਲੋਹ ਲੰਗਰ ਚੱਲਦਾ ਰਹੇ, ਸਿੰਘ ਤੇਗ ਖਾਲਸਾ ਛਕਦਾ ਰਹੇ। ਛਕਦੇ ਛਕਾਉਂਦੇ ਆਪ ਜੀ ਕਾ ਨਾਮ ਚੇਤਾ ਆਵੈ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ। ਹਾਂਜੀ ਬਾਈ, ਆਪਾਂ ਤੁਰ ਪਏ ਆ। ਆਹ ਖੜਾ ਟਰੈਕਟਰ ਤੇ ਵੀਰੇ ਨਾਲ ਹੀ ਪਿੱਛੇ ਗਏ ਹੋਏ ਆ ਤੇ ਪਰੇ ਖੜੇ ਤੇ ਆ ਦੇਖੋ ਚਕਰ ਰੇਸ ਚੈੱਕ ਕਰੋ, ਆ ਗਏ ਬੰਦੇ। ਕਿਆ ਕਹਿੰਦਾ ਲਾਂਸਰ?
ਬਹੁਤ ਵਧੀਆ ਬਾਈ, ਠੀਕ ਆ ਬਾਈ, ਸਮਾਨ ਦੇਖ ਕੇ
ਹਾਂ, ਆ ਤਾਂ ਕੱਢੀ ਵੀ ਸੀ। ਚੱਲ ਰੇਸਾਂ ਲੱਗਿਆ ਮਾਰਨ, ਆ ਜਾ।
ਆ ਗਏ ਸੀ।
ਆ ਦੇਖ, ਚੱਲਦੇ ਬਾਈ ਹੁਣ ਫਿਰ ਦਿਖਾਣੇ ਤੁਹਾਨੂੰ ਜਾ ਕੇ ਉੱਥੇ ਪਹੁੰਚ ਗਏ ਬਾਈ। ਤੇ ਬਾਕੀ ਜਗਦੀਪ ਰਾਈ ਪਿੱਛੇ ਤੁਰੇ ਪਏ ਹੁਣ। ਅਸੀਂ ਪਹਿਲਾਂ ਤਾਂ ਤੁਰ ਪਏ ਤੇ ਵੀ ਉੱਥੇ ਜਾ ਕੇ ਜਗ੍ਹਾ ਸੈੱਟ ਕਰ ਲਈਏ ਤੇ ਆਪਣਾ ਬਾਈ ਉਹ ਨਹੀਂ ਹੈਗਾ ਉੱਥੇ ਸਮਾਨ ਸਮੂਨ ਸੈੱਟ ਕਰੀਏ ਜਾ ਕੇ। ਤੇ ਜਗਦੀਪ ਵੀਰ ਰਾਈ ਵੀ ਪਿੱਛੇ ਪਿੱਛੇ ਆਉਂਦੇ ਆ ਤੇ ਆਪਣਾ ਇਧਰ ਲੋਕ ਦੇਖਿਆ ਦਾ ਵੀ ਟਰਾਲੇ 'ਚ ਸਮਾਨ ਸਮੂਨ ਪਿਆ, ਉਹ ਵੀ ਦੇਖੀਏ। ਹਾਂਜੀ ਬਾਈ, ਤੁਰ ਕੇ ਜਾਣ ਨੂੰ ਫਿਰਦੇ ਇਹ ਆਪਣੇ ਟਿਕਾਣੇ 'ਤੇ। ਇਹਨਾਂ ਨੂੰ ਲਾਤਾ ਲੈਣ 'ਚ। ਚੱਲੀਏ ਵੀ ਤੁਰ ਕੇ। ਉਹ ਅਸੀਂ ਅਮਨ ਬਾਈ ਚੱਲੇ, ਚੱਲੇ ਅਸੀਂ।
ਆ ਜ਼ੂਮ ਕਰਕੇ ਖਿੱਚਣੀ ਸੀ ਫੋਨ ਦੇ ਉੱਪਰ ਰੱਖ ਕੇ ਫੋਨ ਨਾ ਨਾ ਆਏ ਉੱਪਰ ਨੂੰ
ਚੱਲਦੇ ਆ।
ਮੇਰੀ ਗੱਲ ਸੁਣ, ਦੋ ਦੇ ਉੱਪਰ ਵਾਲੀ ਸਾਈਡ ਤੇ ਟਰੈਕਟਰ ਰੱਖ ਦੇਣੀ ਆ।
ਫੋਟੋਗ੍ਰਾਫਿੰਗ ਲੱਗਿਆ ਕਰਨ।
ਆ ਜ਼ੂਮ।
ਹਾਂ ਹਾਂ, ਚੱਲਦਾ ਬਈ ਕੰਮ ਸਿਰੇ। ਆਣ ਦੇ ਤੇ ਰੇਸ ਦੇ ਕੇ ਜਾਮ ਬਈ ਖਾਸਾ ਏ। ਤੇ ਆਪਣੇ ਬਈ ਲਾ ਲੈ ਲੈਣ ਚ, ਫੌਜਾਂ ਜਾ ਰਹੀਆਂ ਨੇ। ਲੋ ਕਰੋ ਚੈੱਕ।
ਜਾਮੇ ਜਾਮ ਆ ਬੈਠੀ ਸੰਗਤ ਹੈ।
ਇਹ ਦੇਖਦਾ ਨਹੀਂ ਕਿੱਥੇ ਦਾ।
ਹਾਂਜੀ ਬਾਈ, ਦੇਖੋ ਜਾਮ ਕਿੰਨਾ ਹੋਇਆ ਹੋਇਆ ਲੱਗਿਆ ਹੋਇਆ ਆ। ਲਹੂ ਕਿੰਨਾ ਕਾ ਬਾਈ ਜਾਮ ਹੈ।
ਬਹੁਤ ਗੱਡੀਆਂ ਆ ਗਈਆਂ ਨਾ ਪੰਜ।
ਹਾਂ,
ਜਾਮ ਦੇ ਨਾ ਗੱਡੀਆਂ ਗੱਡੀਆਂ।
ਆਪਾਂ ਤਾਂ ਫਿਰ ਵੀ ਉੱਚੇ ਖੜੇ ਆ। ਜੇ ਤੇਰਾ ਐਡਾ ਕੱਦ ਹੁੰਦਾ ਗੱਡੀ ਦੇ ਉੱਚਾ
ਨਹੀਂ, ਏਦਾਂ ਥੋੜਾ ਹੋਊਗਾ।
ਲੈ ਲੈ ਡਿੱਗਣਾ ਤਾਂ ਕਹ।
ਆਜੋ ਗਾਹ ਲਿਆਓ।
ਗਾਉਣ ਲਿਆ ਬਾਈ ਓਏ। ਆ ਫੋਟੋਗ੍ਰਾਫੀ ਚੱਲਦੀ। ਤੁਰਨਾ ਤਾਂ ਸੌਖਾ ਹੀ ਹੈ। ਮੈਂ ਲਿਆ ਬਾਈ, ਗਾਂ ਵਾੜ ਦੇਣੀ ਕਿਸੇ ਨੇ ਗੱਡੀ ਗੁੱਡੀ ਹੈ। ਦੇਖ ਝੋਟਾ ਚੱਲਦਾ ਬਾਈ ਸਿਰੇ। ਹਾਂਜੀ ਬਾਈ, ਲੋ ਪਹੁੰਚ ਗਏ, ਕਰ ਗਏ ਐਂਟਰ ਵਿੱਚ। ਆ ਲੋ ਆ ਗਏ ਬਾਈ, ਪਹੁੰਚ ਗਏ ਬਾਈ ਆਪਾਂ ਅੱਡੇ ਅੱਡੇ ਇੱਥੇ ਤੇ ਆ ਗਏ ਇੱਥੇ ਮਤਲਬ ਮੈਰਿਜ ਹਾਲ ਨੂਰ ਮਹਿਲ ਪਹੁੰਚ ਗਏ ਬਾਈ। ਥੋੜੇ ਜਿਹਾ ਰਹਿ ਗਏ ਆ।
2 ਘੰਟੇ ਲੱਗ ਜਾਣੇ ਟਰਾਲੀ ਆਉਣੇ ਨੂੰ।
ਹਾਂ, ਟਰਾਲੀ ਤੇ ਲੱਗ ਜਾਣਾ ਟਾਈਮ। ਜਿਹੜੀ ਉਹਦੇ ਪਿੱਛੇ ਆ ਉਹਨਾਂ ਨੇ ਤਿੰਨ ਲਾਏ ਨੇ,
ਉਹਦਾ ਹੋਰ ਟਾਈਮ ਲੱਗਣਾ।
ਹੁਣ ਜਿਹੜੀ ਉਹਦੇ ਪਿੱਛੇ ਉਹਨੂੰ ਚਾਰ ਲਾਏ ਨੇ। ਟਾਈਮ ਲੱਗਦਾ ਹੀ ਜਾਣਾ।
5 ਮਿੰਟ 'ਚ ਸਿਰਫ ਦੋ ਟਰਾਲੀਆਂ ਕੱਢਦੇ, 10 ਮਿੰਟ।
ਫਿਰ ਵੀ ਆਪਣਾ ਆਪਾਂ ਟਾਈਮ ਸਿਰ ਪੁੱਜ ਗਏ। ਜੇ ਰਾਤ ਨੂੰ ਤੁਰਦੇ।
ਤਾਂ ਵੀ ਆਪਾਂ ਨੂੰ 2 ਕਿਲੋਮੀਟਰ ਨੂੰ 2 ਘੰਟੇ ਲੱਗ ਜਾਣੇ।
ਹਾਂ, ਪਹੁੰਚ ਗਏ ਬਾਈ ਤੇ ਬਾਕੀ ਦਿਖਾਣੇ ਤੁਹਾਨੂੰ ਫਿਰ ਪਹੁੰਚੇ ਤੇ।